ਦੇਖੋ, ਗੱਲ ਇਹ ਆ ਜੀ ਵੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੀ ਇਹ ਨਗਰੀ ਆ। ਅਨੰਦਪੁਰ ਹਰ ਸਿੱਖ ਦਾ ਸ਼ਹਿਰ ਆ, ਨਗਰ ਆ। ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਸਿੱਖ ਰਵੇ ਜਾਂ ਵਸੇ, ਉਹ ਵਾਸੀ ਸ਼੍ਰੀ ਅਨੰਦਪੁਰ ਸਾਹਿਬ ਦਾ ਹੀ ਆ। ਅਨੰਦਪੁਰ ਸਾਹਿਬ ਦੇ ਜਿਹੜੇ ਇਹ ਰੋਡ ਦਾ ਮਸਲਾ ਵਾ, ਇਹ ਹੈ ਤੇ ਕਾਫੀ ਪੁਰਾਣਾ ਵਾ। ਗੜ੍ਹ ਸ਼ੰਕਰ ਤੋਂ ਲੈ ਕੇ ਤੇ ਅਨੰਦਪੁਰ ਸਾਹਿਬ ਤੱਕ ਟੁੱਟਾ ਫੁੱਟਾ, ਕਈਆਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟੀਆਂ ਵਾ, ਕਈ ਇੱਥੇ ਚੜ੍ਹਾਈ ਵੀ ਕਰ ਗਏ। ਜਦੋਂ ਸਰਕਾਰਾਂ ਨੇ ਕੁਝ ਵੀ ਨਹੀਂ ਕੀਤਾ ਤੇ ਉਦੋਂ ਜਿਹੜੇ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਆਪਣੇ ਕਿਲ੍ਹਾ ਆਨੰਦਗੜ੍ਹ ਕਾਰ ਸੇਵਾ ਵਾਲੇ ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਉਹਨਾਂ ਤੋਂ ਵਾਰਸ ਹੋਏ ਬਾਬਾ ਸੁੱਚਾ ਸਿੰਘ ਜੀ ਤੇ ਬਾਬਾ ਸਤਨਾਮ ਸਿੰਘ ਜੀ, ਇਹਨਾਂ ਨੇ ਵੱਡਾ ਕਾਰਜ ਆਰੰਭਿਆ ਵਾ। ਤੇ ਮੈਂ ਅਨੰਦਪੁਰ ਸਾਹਿਬ ਜਦੋਂ ਵੀ ਆਉਣਾ, ਮੈਂ ਇੱਥੇ ਮਹਾਂਪੁਰਸ਼ਾਂ ਦੇ ਕੋਲ ਬਹਿਣਾ ਵੀ ਆ, ਦੇਖਦਾ ਵੀ ਆ। ਕਾਫੀ ਕੰਮ ਹੋ ਗਿਆ, ਕਾਫੀ ਕੰਮ ਰਹਿੰਦਾ। ਇਹਦੇ ਵਿੱਚ ਇੱਕ ਤੇ ਸੰਗਤ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਵੈਸੇ ਤੇ ਮੈਂ ਪਹਿਲਾਂ ਵੀ ਕਹਿੰਦਾ ਹਾਂ, ਮੈਂ ਉਹ ਗੱਲ ਨੂੰ ਫੇਰ ਦੁਹਰਾਉਣਾ ਭਈ ਇਹ ਰਾਹ ਬਣਾਉਣੇ ਸਰਕਾਰਾਂ ਦਾ ਕੰਮ ਆ। ਆਪਾਂ ਸਾਰੇ ਲੋਕ ਸਰਕਾਰਾਂ ਨੂੰ ਟੈਕਸ ਦਿੰਦੇ ਹਰ ਚੀਜ਼ ਦੇ ਉੱਤੇ, ਉਹ ਟੈਕਸ ਜਨਤਾ ਦਾ ਤੇ ਜਨਤਾ ਨੇ ਇਹ ਤੋਂ ਲੰਘਣਾ। ਗੱਲ ਇਕੱਲੇ ਸਿੱਖਾਂ ਦੀ ਵੀ ਨਹੀਂ ਆ, ਗੱਲ ਤੇ ਅੱਗੇ ਮੰਦਿਰ ਵੀ ਹੈਗੇ ਨੇ ਜਾਂ ਹੋਰ ਵੀ ਕਈ ਅਸਥਾਨ ਆ, ਇਹ ਇਲਾਕੇ ਦੇ ਲੋਕਾਂ ਨੇ ਵੀ ਲੰਘਣਾ। ਤੋਂ ਗੱਲ ਤੇ ਸਰਬ ਸਾਂਝੀ ਆ। ਉਹਦੇ ਤਹਿਤ ਇਹ ਸੜਕ ਨੂੰ ਬਣਾਉਣਾ ਸਰਕਾਰ ਦਾ ਕੰਮ ਹੀ, ਚਲੋ ਉਹਨਾਂ ਨੇ ਨਹੀਂ ਬਣਾਈ, ਪਰ ਹੁਣ ਜੇ ਕੋਈ ਰੋਕਾ ਲਾਉਣ ਦੀ ਗੱਲ ਆਉਂਦੀ ਆ ਤੇ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਇਹ ਸੜਕ ਨਹੀਂ ਰੁਕੂਗੀ, ਇਹ ਬਹੁਤ ਵਧੀਆ ਬਣੂਗੀ। ਔਰ ਇਹਦੇ ਆਲੇ ਦੁਆਲੇ ਜਿਵੇਂ ਮਹਾਂਪੁਰਸ਼ਾਂ ਦੀ ਸੋਚ ਆ ਵੀ ਇੱਥੇ ਜਿਹੜੇ ਸਾਡੇ ਰਵਾਇਤੀ ਰੁੱਖ ਵਾ ਉਹ ਲੱਗਣੇ ਆ, ਇਹ ਸ਼ਾਨਦਾਰ ਰੋਡ ਹੋਊਗਾ। ਔਰ ਇਹਦਾ ਜਿਹੜਾ ਸਫ਼ਰ ਹੋਇਆ ਕਰੂਗਾ, ਉਹ ਸੰਗਤਾਂ ਨੂੰ ਇੱਕ ਵੱਖਰਾ ਆਨੰਦ ਵੀ ਦਿਆ ਕਰੂਗਾ। ਬੰਗੇ ਤੋਂ ਹੀ ਪਤਾ ਲੱਗਿਆ ਕਰੂਗਾ ਵੀ ਅਨੰਦਪੁਰ ਸਾਹਿਬ ਜਾ ਰਹੇ ਆ ਆਪਣੇ ਗੁਰੂ ਪਿਤਾ ਦੇ ਘਰ। ਤੋ ਇਹ ਰੁਕਣੀ ਨਹੀਂ ਆ, ਨਾ ਕੋਈ ਇਹੋ ਜਿਹੀ ਗੱਲ ਕਰੇ, ਨਾ ਕੋਈ ਇਹੋ ਜਿਹੀ ਕੋਸ਼ਿਸ਼ ਕਰੇ, ਨਾ ਕੋਈ ਇਹੋ ਜਿਹੀ ਸਾਜ਼ਿਸ਼ ਬਣਾਵੇ ਵੀ ਇਹਨੂੰ ਰੋਕੀਏ। ਜੇ ਕੋਈ ਇਦਾਂ ਦੀ ਗੱਲ ਕਰੂਗਾ ਤੇ ਸਾਰੇ ਪੰਥ ਨੇ ਇੱਥੇ ਆਣ ਕੇ ਬਹਿ ਜਾਣਾ, ਔਰ ਇਕੱਲਾ ਪੰਥ ਹੀ ਨਹੀਂ ਬਹੂਗਾ, ਨਾਲ ਪੰਜਾਬ ਵੀ ਆਣ ਕੇ ਬਹੂਗਾ। ਤੋ ਮੈਂ ਗੁਰੂ ਅੱਗੇ ਅਰਦਾਸ ਕਰਦਾ, ਕਿਉਂਕਿ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਆ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ, ਉਹ ਨਵੰਬਰ ਦੇ ਵਿੱਚ ਆ। ਉਹਦੇ ਤੋਂ ਪਹਿਲਾਂ ਪਹਿਲਾਂ ਮਹਾਂਪੁਰਸ਼ਾਂ ਨੇ ਵੀ ਪੂਰਾ ਉਦਮ ਕੀਤਾ ਆ ਵੀ ਰੋਡ ਬਣਨਾ, ਤੋ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਉਹਦੇ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਰਾਹ ਵਾ, ਜਿਵੇਂ 4 ਲੇਨ ਬਣ ਰਿਹਾ, ਇਹ ਬਣ ਜਾਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸੰਗਤਾਂ ਵੱਡੀ ਗਿਣਤੀ 'ਚ ਆਉਣੀਆਂ ਤੇ ਗੁਰੂ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਆ ਉਹ ਬਹੁਤ ਸੁਚੱਜੇ ਤਰੀਕੇ ਦੇ ਨਾਲ ਮਨਾਈ ਜਾਊ।